ਪੰਜਾਬ ਭਰ ਦੇ ਵਿੱਚ ਤਿੰਨ ਦਿਨਾਂ ਲਈ ਪਨਬਸ ਅਤੇ ਪੀਆਰਟੀਸੀ ਕੰਟਰੈਕਟ ਵਰਕਰ ਹੜਤਾਲ ਤੇ ਸਰਕਾਰੀ ਬੱਸਾਂ ਜਾਮ ਕਰਕੇ ਬੱਸ ਸਟੈਂਡ ਤੇ ਧਰਨੇ ਲਗਾਤਾਰ ਜਾਰੀ ਨੇ ਅਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਹਨਾਂ ਕਰਮਚਾਰੀਆਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਮੁੱਖ ਮੰਗ ਕੰਟਰੈਕਟ ਤੇ ਰੱਖੇ ਕਰਮਚਾਰੀਆਂ ਨੂੰ ਸਰਕਾਰ ਵੱਲੋਂ ਰੈਗੂਲਰ ਕਰਨ ਦੀ ਹੈ ਅਤੇ ਇਸ ਲਈ ਸੰਘਰਸ਼ ਕੀਤਾ ਜਾ ਰਿਹਾ ਹੈ।
ਸਾਡਾ ਅੱਜ ਦਾ ਜਿਹੜਾ PROTEST ਹੈ, ਇਹ ਤਿੰਨ ਦਿਨਾਂ ਦਾ ਸੀ, ਇੱਕ ਵਾਰੀ ਮਿੱਥਿਆ ਜੀ। ਅੱਜ ਸਾਡਾ ਪਹਿਲੇ ਦਿਨ ਦੇ ਵਿੱਚ ਹੈਗੀ ਹੈ ਹੜਤਾਲ, ਜਿਹੜੀ ਕਿ ਸਾਡੀ ਅੱਜ ਸੌ ਪਰਸੈਂਟ ਰਹੀ ਹੈ, ਤੇ ਅੱਜ ਅਸੀਂ ਆਪਦੀਆਂ ਮੰਗਾਂ ਨੂੰ ਮਨਵਾਉਣ ਵਾਸਤੇ ਚਾਰ ਘੰਟਿਆਂ ਵਾਸਤੇ ਬੱਸ ਸਟੈਂਡ ਵੀ ਬੰਦ ਕੀਤਾ। ਮੇਨ ਮੰਗਾਂ ਸਾਡੀਆਂ ਇਹ ਹੈ ਜੀ, ਸਾਨੂੰ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ ਸਾਡੇ ਬੰਦਿਆਂ ਨੂੰ ਕੰਮ ਕਰਦਿਆਂ ਨੂੰ, ਸਾਨੂੰ ਬਿਲਕੁਲ ਥੋੜ੍ਹੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ। ਅਸੀਂ ਕਿੰਨੀ ਵਾਰ ਸੰਘਰਸ਼ ਕੀਤਾ, ਧਰਨੇ ਮੁਜ਼ਾਹਰੇ ਲਾਏ ਆ, ਸਾਨੂੰ ਮੀਟਿੰਗਾਂ ਮਿਲਦੀਆਂ, ਮੀਟਿੰਗਾਂ ਦੇ ਵਿੱਚ ਸਿਰਫ ਲਾਰੇ ਮਿਲਦੇ ਆ ਜਾਂ ਮੀਟਿੰਗਾਂ ਦੇ ਭੱਜ ਜਾਂਦੀਆਂ ਮੰਤਰੀ। ਸਾਨੂੰ ਕੋਈ ਸਾਡੀ ਮੰਗ ਹਜੇ ਤੱਕ ਮੰਨੀ ਨਹੀਂ ਇਹਨਾਂ ਨੇ, ਨਾ ਸਾਨੂੰ ਰੈਗੂਲਰ ਕੀਤਾ, ਨਾ ਸਾਨੂੰ ਕੋਈ ਤਨਖਾਹਾਂ ਵਧਾਈਆਂ। ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਲਾਗੂ ਹੋਇਆ ਸੀਗਾ, ਸਾਡੇ ਹੱਕ ਦੇ ਵਿੱਚ ਸੀਗਾ, ਬਰਾਬਰ ਕੰਮ ਬਰਾਬਰ ਤਨਖਾਹ, ਉਹ ਵੀ ਸਰਕਾਰਾਂ ਨੇ ਲਾਗੂ ਨਹੀਂ ਕੀਤਾ। ਉਸ ਤੋਂ ਵੀ ਸਰਕਾਰਾਂ ਭੱਜ ਰਹੀਆਂ। ਸਰਕਾਰ ਜੋ ਅੱਜ ਦੀ ਮੌਜੂਦਾ ਸਰਕਾਰ ਹੈ, ਹਰ ਪਾਸੋਂ ਸਾਡੇ ਖਿਲਾਫ ਚੱਲੀ ਹੈ। ਮੁਲਾਜ਼ਮਾਂ ਦੇ ਹੱਕ ਤੇ ਉਹਨੇ ਬਿਲਕੁਲ ਕਿਸੇ ਪਾਸੇ ਵੀ ਉਹਨਾਂ ਨੇ ਸਾਡੇ ਹੱਕ ਦੀ ਗੱਲ ਨਹੀਂ ਕੀਤੀ ਗੀ, ਨਾ ਸਾਨੂੰ ਕੁਝ ਦਿੱਤਾ ਉਹਨਾਂ ਨੇ ਜੀ।
ਤੇ DEMANDS ਸਾਡੀ ਇਹ ਹੈ ਜੀ, ਪਹਿਲਾਂ ਲੰਮੇ ਸਮੇਂ ਤੋਂ ਅਸੀਂ ਸੱਤ ਤੋਂ ਕੰਮ ਕਰਦੇ ਆ ਰਹੇ ਹਾਂ ਕੱਚੇ ਤੌਰ ਤੇ। ਉਸ ਤੋਂ ਬਾਅਦ ਇਹਨਾਂ ਨੇ ਸਾਡਾ ਇੱਕ ਟੈਸਟ ਲਿਆ ਸੀ ਯੂਨੀਵਰਸਿਟੀ ਦੇ ਵਿੱਚ। ਉਹਦੇ ਵਿੱਚ ਜਿਹੜੇ ਕੋਈ ਟੈਸਟ ਪਾਸ ਕਰ ਗਏ ਨੇ, ਕਲੀਅਰ ਹੋਏ ਸੀ, ਉਹਨਾਂ ਨੂੰ ਕੋਈ ਸੀ ਡੀ ਨੰਬਰ ਦਿੱਤਾ ਗਿਆ, ਜਿਵੇਂ ਕੋਈ ਬੱਸਾਂ ਦੇ ਵਿੱਚ ਕੰਟਰੈਕਟ ਦੇ ਆਧਾਰ ਤੇ ਸਰਕਾਰ ਨੇ ਆਪਦੇ ਅੰਡਰ ਲੈ ਲਿਆ ਸੀ। ਉਸ ਵਿੱਚ ਕੁਝ ਸਾਥੀ ਸਾਡੇ ਜਿਹੜੇ ਅਜੇ ਉਹ ਠੇਕੇਦਾਰ ਦੇ ਆਧਾਰ ਅਧੀਨ ਕੰਮ ਕਰ ਰਹੇ ਨੇ। ਇਸ ਕਰਕੇ ਜਿਹੜੀਆਂ ਥੋੜ੍ਹੀਆਂ ਤਨਖਾਹਾਂ ਤੇ ਸਾਡੇ ਗੁਜ਼ਾਰੇ ਨਹੀਂ ਹੁੰਦੇ। ਅਸੀਂ ਸਰਕਾਰ ਤੋਂ ਇਹੋ ਹੀ ਮੰਗ ਕਰਦੇ ਹਾਂ ਵੀ ਸਾਨੂੰ ਰੈਗੂਲਰ ਕੀਤਾ ਜਾਵੇ, ਵੀ ਜਿਹੜੇ ਆਉਣ ਵਾਲੇ ਸਮੇਂ 'ਚ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਬਣੇ, ਕਿਉਂਕਿ ਦਸ ਬਾਰਾਂ ਹਜ਼ਾਰ ਰੁਪਈਏ ਦੇ ਵਿੱਚ ਤਨਖਾਹਾਂ 'ਚ ਗੁਜ਼ਾਰਾ ਨਹੀਂ ਹੋ ਰਿਹਾ ਜੀ।
ਅੱਜ ਦਾ ਸੰਘਰਸ਼ ਕੀ ਹੈਗਾ ਔਰ ਕਿੰਨੇ ਦਿਨਾਂ ਵਾਸਤੇ ਹੈ?
ਅੱਜ ਦਾ ਸੰਘਰਸ਼ ਇਹ ਸੀ ਜੀ, ਸਾਡੇ ਸੈਂਟਰ ਬਾਡੀ ਵੱਲੋਂ ਕਾਲ ਆਈ ਸੀ, ਪਰ ਅਸੀਂ ਨੋਟਿਸ ਦਿੱਤੇ ਨੂੰ ਮਹੀਨਾ ਇੱਕ ਤਕਰੀਬਨ ਹੋ ਗਿਆ। ਉਸ ਤੋਂ ਬਾਅਦ ਅਸੀਂ ਅੱਜ ਜਿਹੜੀ ਅਠਾਈ, ਉਨੱਤੀ, ਤੀਹ ਤਰੀਕ ਦੀ ਹੜਤਾਲ ਕਰਨ ਜਾ ਰਹੇ ਹਾਂ। ਅੱਜ ਜੋ ਸਾਡਾ ਸੈਂਟਰ ਬਾਡੀ ਵੱਲੋਂ ਹੁਕਮ ਹੋਇਆ ਸੀ ਚਾਰ ਘੰਟੇ ਅੱਡਾ ਬੰਦ ਕਰਨ ਦਾ, ਉਹ ਅਸੀਂ ਅੱਜ ਅਠਾਈ ਤਰੀਕ ਨੂੰ ਅੱਡਾ ਬੰਦ ਕਰ ਰਹੇ ਹਾਂ। ਇਸ ਤੋਂ ਬਾਅਦ ਕੱਲ੍ਹ ਨੂੰ ਅਸੀਂ ਕਿਤੇ ਵੀ ਜਾ ਕੇ ਜਾਂ ਪਟਿਆਲਾ, ਚੰਡੀਗੜ੍ਹ, ਮਲੇਰਕੋਟਲਾ ਕਿਸੇ ਵੀ ਮੰਤਰੀ ਦਾ ਘਿਰਾਓ ਕਰ ਸਕਦੇ ਹਾਂ, ਉਹਨਾਂ ਦੀਆਂ ਜਿਹੜੇ ਮਹਿਲ ਆ ਉਹ ਘੇਰ ਸਕਦੇ ਹਾਂ ਜੀ।
ਸ਼੍ਰੀ Muktsar ਸਾਹਿਬ ਤੋਂ ਅਨਮੋਲ ਸਿੰਘ ਦੀ report, S M Z News. For latest news updates, like and follow our Facebook page S M Z News and don't forget to subscribe our YouTube channel S M Z News and press the bell icon.